ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਸ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ, ਖੁਸ਼ੀਆਂ ਖੇੜਿਆਂ 'ਚ ਹੋਵੋਗੇ। ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ, ਸਰਬੱਤ ਦਾ ਭਲਾ ਕਰੇ ਸੱਚੇ ਪਾਤਸ਼ਾਹ। ਸੋ ਬਾਤ ਲੈ ਕੇ ਹਾਜ਼ਰ ਹਾਂ। ਆਸ ਕਰਦੀ ਹਾਂ ਤੁਹਾਨੂੰ ਪਸੰਦ ਆਊਗੀ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਾਣੋ ਪਿਆਰੀ ਜਿਹੀ ਬਾਤ ਦਾ ਆਨੰਦ। ਇੱਕ ਬ੍ਰਹਮਾ ਜੀ, ਵਿਸ਼ਨੂੰ ਜੀ ਤੇ ਸ਼ਿਵ ਜੀ, ਇਹ ਤਿੰਨੇ ਵੱਡੇ ਦੇਵਤੇ ਮੰਨੇ ਗਏ ਨੇ, ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ ਆਪਾਂ ਨੂੰ। ਇਹਨਾਂ ਤਿੰਨਾਂ ਦੀਆਂ ਘਰ ਵਾਲੀਆਂ ਵੀ ਬਹੁਤ ਸਹੇਲੀਆਂ ਸੀ ਆਪਸ ਵਿੱਚ। ਇੱਕ ਦਿਨ ਉਹ ਤਿੰਨੇ ਬੈਠੀਆਂ ਆਪਸ ਦੇ ਵਿੱਚ, ਤਿੰਨੇ ਬਹੁਤ ਖੁਸ਼, ਇੱਕ ਦੂਜੀ ਨੂੰ ਮਸ਼ਕਰੀਆਂ ਕਰਦੀਆਂ ਨੇ, ਛੇੜ ਛੇੜ ਕੇ ਹੱਸਦੀਆਂ ਨੇ ਤੇ ਲੋਟ-ਪੋਟ ਹੋ ਰਹੀਆਂ ਨੇ। ਉਧਰੋਂ ਨਾਰਦ ਆ ਗਿਆ। ਉਹ ਕਹਿਣ ਲੱਗਿਆ, "ਬੱਲੇ ਬੱਲੇ, ਬਹੁਤ ਮਸਤੀਆਂ ਬੈਠੀਆਂ ਨੇ ਅੱਜ ਤਾਂ।" ਉਹਨਾਂ ਨੂੰ ਆ ਕੇ ਕੋਲੇ ਕਹਿੰਦਾ, "ਕਿਉਂ, ਕੀ ਗੱਲ?" ਕਹਿੰਦਾ, "ਬੜੀਆਂ ਖੁਸ਼ ਹੋ ਤਿੰਨੇ ਅੱਜ, ਇਹੋ ਜਿਹਾ ਕੀ ਥਿਆ ਗਿਆ ਤੁਹਾਨੂੰ?" ਉਹ ਤਿੰਨੇ ਕਹਿਣ ਲੱਗੀਆਂ ਵੀ ਅਸੀਂ ਐਡੇ ਐਡੇ ਦੇਵਤਾਂ ਦੀਆਂ, ਭਗਤਾਂ ਦੀਆਂ ਪਤਨੀਆਂ, ਜੇ ਅਸੀਂ ਨਹੀਂ ਖੁਸ਼ ਹੋਵਾਂਗੇ ਤਾਂ ਹੋਰ ਕੌਣ ਹੋਊਗਾ? ਉਹਨੂੰ ਕਹਿੰਦੀਆਂ, "ਸਾਡੇ ਵਰਗਾ ਹੈ ਕੋਈ ਦੁਨੀਆ 'ਚ?" ਉਹ ਕਹਿੰਦਾ, "ਹਾਂ, ਹੈਗਾ, ਬਹੁਤ ਸੋਹਣੀ ਹੈ, ਸਿਆਣੀ ਹੈ, ਬਹੁਤ ਸਮਝਦਾਰ ਹੈ, ਬੜੀ ਅਕਲ ਹੈ ਉਹਨੂੰ, ਤੁਹਾਡੇ ਨਾਲੋਂ ਕਿਤੇ ਵੱਧ ਸੋਹਣੀ ਹੈ।" ਭਾਈ, ਤਿੰਨੇ ਡਾਊਨ ਹੋ ਗਈਆਂ। ਕਹਿਣ ਲੱਗੀਆਂ ਵੀ ਆਪਾਂ ਆਪਣੇ ਘਰ ਵਾਲਿਆਂ ਨੂੰ ਪੁੱਛਾਂਗੇ ਵੀ ਉਹਨਾਂ ਨੂੰ ਤਾਂ ਪਤਾ ਹੋਊ ਜ਼ਰੂਰ। ਤੇ ਉਹਨੂੰ ਕਹਿਣ ਲੱਗੀਆਂ ਵੀ ਕੌਣ ਹੈ ਇਹੀ ਜਿਹੀ? ਨਾਰਦ ਕਹਿੰਦਾ, "ਗੌਤਮ ਰਿਸ਼ੀ ਨੂੰ ਜਾਣਦੀ ਹੋ? ਉਹਦੀ ਪਤਨੀ ਹੈ ਅਹਿਲਿਆ।" ਭਾਈ, ਉਹ ਤਾਂ ਕਹਿ ਕੇ ਤੁਰ ਗਿਆ। ਹੁਣ ਉਹ ਕਹਿੰਦੀਆਂ, ਘਰ ਵਾਲਿਆਂ ਨਾਲ ਗੱਲ ਕਰਾਂਗੇ, ਉਹ ਜ਼ਰੂਰ ਸਮਝਣਗੇ ਆਪਣੀ ਗੱਲ ਨੂੰ, ਉਹ ਜਾਣਦੇ ਹੋਣਗੇ। ਭਾਈ, ਉਹਨਾਂ ਨੇ ਆਪੋ ਆਪਦੇ ਘਰ ਵਾਲਿਆਂ ਕੋਲੇ ਗੱਲ ਕਰੀ ਵੀ ਇਹ ਅਹਿਲਿਆ ਕੌਣ ਹੈ, ਗੌਤਮ ਰਿਸ਼ੀ ਦੀ ਘਰ ਵਾਲੀ ਜਿਹੜੀ ਸਾਡੇ ਨਾਲੋਂ ਵੱਧ ਸੋਹਣੀ ਹੈ, ਨਾਲੇ ਸਿਆਣੀ ਹੈ, ਅਕਲ ਵਾਲੀ ਹੈ ਬਹੁਤ। ਉਹ ਤਿੰਨੇ ਕਹਿਣ ਲੱਗੇ ਵੀ ਦੇਖ ਲੈਂਦੇ ਹਾਂ ਕੌਣ ਹੈ, ਆਪਾਂ ਪਤਾ ਕਰ ਲੈਂਦੇ ਹਾਂ।
ਤਿੰਨੇ ਭਾਈ ਭਗਵੇਂ ਕੱਪੜੇ ਪਾ ਕੇ, ਸਾਧ ਦਾ ਰੂਪ ਬਣਾ ਕੇ ਤਿੰਨੇ ਦੇਵਤੇ ਗੌਤਮ ਰਿਸ਼ੀ ਦੇ ਜਾ ਕੇ ਬਾਰ ਖੜਕਾਤਾ। ਤਾਂ ਅੰਦਰੋਂ ਉਹ ਨਿਕਲੀ ਅਹਿਲਿਆ। ਉਹ ਕਹਿਣ ਲੱਗੀ, ਉਹਨੇ ਮੱਥਾ ਟੇਕਿਆ ਵੀ ਸਾਧੂ ਨੇ। ਕਹਿੰਦੀ, ਆਓ ਮਹਾਰਾਜ, ਅੰਦਰ ਬੈਠੋ, ਦੱਸੋ ਕੀ ਚਾਹੀਦਾ? ਉਹ ਕਹਿਣ ਲੱਗੇ, ਅਸੀਂ ਪ੍ਰਸ਼ਾਦਾ ਛਕਣਾ ਹੈ, ਪਰ ਇੱਕ ਸ਼ਰਤ ਹੈ। ਦੱਸੋ ਮਹਾਰਾਜ। ਪ੍ਰਸ਼ਾਦਾ ਅਸੀਂ ਤਾਂ ਛਕਾਂਗੇ ਤੇਰੇ ਹੱਥੋਂ, ਜੇ ਤੂੰ ਇੰਨੇ ਪਤਲੇ ਕੱਪੜੇ ਪਾਵੇਂਗੀ ਜਿਹਦੇ ਵਿੱਚ ਤੇਰਾ ਸਾਰਾ ਸਰੀਰ ਦਿਸੇ। ਇੰਨੇ ਪਤਲੇ ਹੋਣੇ ਚਾਹੀਦੇ ਨੇ ਤੇਰੇ ਜਿਹੜਾ ਕੱਪੜੇ ਪਾਏ ਹੋਣ, ਤਾਂ ਪ੍ਰਸ਼ਾਦਾ ਛਕਾਂਗੇ। ਭਾਈ ਉਹ ਭੈ ਮਨ ਹੋ ਗਈ ਸੁਣ ਕੇ, ਹਰੇਕ ਹੀ ਹੁੰਦਾ ਹੈ। ਸੋਚ ਕੇ ਕਹਿਣ ਲੱਗੀ ਵੀ ਮਹਾਰਾਜ, ਤੁਸੀਂ ਬੈਠੋ, ਮੈਂ ਮੇਰੇ ਪਤੀ ਨਾਲ ਗੱਲ ਕਰ ਲਾਂ। ਗਈ, ਉਹ ਬੈਠੇ ਤੇ ਸਮਾਧੀ ਲਾਈ ਗੌਤਮ ਰਿਸ਼ੀ। ਅੱਗੇ ਤਾਂ ਜਦੋਂ ਉਹ ਸਮਾਧੀ ਲਾ ਕੇ ਬਹਿੰਦੇ ਸੀ ਤਾਂ ਉਹ ਜਾਂਦੀ ਨਹੀਂ ਸੀ ਕੋਲੇ, ਬੁਲਾਉਂਦੀ ਨਹੀਂ ਸੀ ਓਨਾ ਟਾਈਮ। ਹੁਣ ਅੱਜ ਉਹਨੂੰ ਬਿਪਤਾ ਪਈ ਪਈ ਹੈ ਵਿਚਾਰੀ ਨੂੰ, ਅਹਿਲਿਆ ਨੂੰ। ਉਹ ਗਈ, ਜਾ ਕੇ ਕਹਿਣ ਲੱਗੀ, ਜਾ ਕੇ ਲੱਤਾਂ ਘੁੱਟਣ ਲੱਗ ਗਈ। ਤਾਂ ਉਹਨਾਂ ਦੀ ਸਮਾਧੀ ਖੁੱਲ੍ਹੀ ਗੌਤਮ ਰਿਸ਼ੀ ਦੀ। ਕਹਿਣ ਲੱਗੇ, ਅੱਜ ਤੱਕ ਤਾਂ ਜਦੋਂ ਜਿੰਨਾ ਚਿਰ ਸਮਾਧੀ ਲੱਗੀ ਹੁੰਦੀ ਹੈ ਤਾਂ ਮੈਨੂੰ ਬੁਲਾਇਆ ਨਹੀਂ ਕਦੇ, ਅੱਜ ਤੈਨੂੰ ਕੀ ਚਾਹੀਦਾ ਵੀ ਲੱਤਾਂ ਘੁੱਟਣ ਲੱਗ ਗਈ, ਮੇਰੀ ਸਮਾਧੀ ਤੋੜਤੀ ਤੈਂ। ਉਹ ਕਹਿੰਦੀ, ਮਹਾਰਾਜ, ਤਿੰਨ ਸਾਧੂ ਆਏ ਨੇ, ਪ੍ਰਸ਼ਾਦਾ ਮੰਗਦੇ ਨੇ। ਉਹ ਕਹਿਣ ਲੱਗਿਆ, ਛਕਾ ਦੇ ਫਿਰ, ਵੀ ਆਪਣੇ ਕਾਹਦਾ ਘਾਟਾ ਹੈ, ਤੂੰ ਛਕਾ, ਅੱਗੇ ਕਿਹੜਾ ਛਕਾਉਂਦੀ ਨਹੀਂ, ਛਕਾ ਦੇ ਪ੍ਰਸ਼ਾਦਾ। ਕਹਿੰਦੀ, ਮਹਾਰਾਜ, ਪ੍ਰਸ਼ਾਦੇ ਦੀ ਕਹਾਣੀ ਨਹੀਂ ਹੈ। ਕਹਿੰਦੀ, ਕੱਪੜੇ ਤਾਂ ਉਹਨਾਂ ਦੇ ਭਗਵੇਂ ਨੇ, ਪਰ ਜਿਹੜੀਆਂ ਉਹਨਾਂ ਦੀਆਂ ਗੱਲਾਂ ਨੇ, ਉਹ ਸਾਧੂਆਂ ਵਾਲੀਆਂ ਨਹੀਂ ਹੈਗੀਆਂ। ਉਹ ਕਹਿੰਦਾ, ਅੱਛਾ, ਕੀ ਕਹਿੰਦੇ ਨੇ? ਕਹਿੰਦੀ, ਉਹ ਤਾਂ ਐਂ ਕਹਿੰਦੇ ਨੇ ਮੈਨੂੰ ਵੀ ਇੰਨੇ ਪਤਲੇ ਕੱਪੜੇ ਪਾਏ ਹੋਣ ਤੇਰੇ, ਤੇਰਾ ਸਾਰਾ ਸਰੀਰ ਦਿਸੇ, ਤਾਂ ਤੈਥੋਂ ਭੋਜਨ ਛਕਾਂਗੇ। ਗੌਤਮ ਰਿਸ਼ੀ ਕਹਿਣ ਲੱਗਿਆ, ਫਿਰ ਤੂੰ ਕੀ ਚਾਹੁੰਦੀ ਐ? ਉਹ ਕਹਿੰਦੀ, ਮੈਂ ਚਾਹੁੰਦੀ ਹਾਂ ਮਹਾਰਾਜ, ਉਹਨਾਂ ਨੂੰ ਸਵਾ ਸਵਾ, ਡੇਢ ਡੇਢ ਸਾਲ ਦੇ ਬੱਚੇ ਬਣਾ ਦਿਓ, ਫਿਰ ਮੈਂ ਤਿੰਨਾਂ ਨੂੰ ਭੋਜਨ ਕਰਾ ਦੂੰਗੀ। ਉਹ ਸੋਚ ਕੇ ਕਹਿਣ ਲੱਗਿਆ, ਬੱਚੇ ਤਾਂ ਮੈਂ ਬਣਾ ਦਿੰਨਾ।
ਫੇਰ ਉਹ ਤੈਨੂੰ ਸਾਂਭਣੇ ਪੈਣਗੇ, ਸਾਂਭ ਲੇਂਗੀ ਤਿੰਨਾਂ ਨੂੰ? ਉਹ ਕਹਿੰਦੀ, ਹਾਂ ਮਹਾਰਾਜ, ਉਹ ਕਰ ਲੂੰ, ਐਡੇ ਐਡੇ ਸਾਂਭਣੇ ਔਖੇ ਨੇ, ਕਹਿੰਦੀ ਉਹ ਸਾਂਭ ਲੂੰ ਮੈਂ। ਕਹਿੰਦਾ, ਜਾ ਲਿਆ ਪਾਣੀ ਦੀ ਗੜਬੀ ਭਰ ਕੇ। ਉਹ ਭਾਈ ਪਾਣੀ ਦੀ ਗੜਬੀ ਭਰ ਲਿਆਈ, ਲਿਆ ਕੇ ਹੇਠਾਂ ਬੱਠਲ ਕਰ ਲਿਆ। ਤਾਂ ਗੌਤਮ ਰਿਸ਼ੀ ਨੇ ਆਪਦੇ ਗੋਡਿਆਂ ਤੱਕ ਲੱਤਾਂ ਔਰ ਪੈਰ ਧੋ ਲਏ, ਉਹ ਪਾਣੀ ਬੱਠਲ 'ਚ ਇਕੱਠਾ ਹੋ ਗਿਆ। ਕਹਿਣ ਲੱਗਿਆ ਵੀ ਆਹ ਪਾਣੀ ਲੈ ਜਾ, ਉਹਨਾਂ ਤਿੰਨਾਂ ਦੇ ਉੱਤੇ ਛਿੱਟੇ ਮਾਰ ਦੇ ਜਾ ਕੇ। ਭਾਈ ਜਦੋਂ ਉਹਨੇ ਜਾ ਕੇ ਪਾਣੀ ਦਾ ਉਹ ਛਿੱਟੇ ਮਾਰੇ ਤਿੰਨਾਂ ਦੇ, ਉਹ ਤਾਂ ਸਵਾ ਡੇਢ ਡੇਢ ਸਾਲ ਦੇ ਬੱਚੇ ਬਾਲਕ ਬਣ ਗਏ। ਚਲੋ ਜੀ, ਹੁਣ ਉਹਨੇ ਭੋਜਨ ਕਰਾਤਾ ਤਿੰਨਾਂ ਨੂੰ। ਤਾਂ ਹੁਣ ਉਹ ਉੱਥੇ ਹੀ ਰਹਿੰਦੇ ਨੇ, ਕਈ ਦਿਨ ਹੋ ਗਏ ਲੰਘ ਗਏ ਉਹਨਾਂ ਨੂੰ ਤਾਂ। ਤਾਂ ਉੱਧਰੋਂ ਉਹ ਸੋਚਦੀ ਆ, ਉਹਨਾਂ ਦੀਆਂ ਪਤਨੀਆਂ ਸੋਚਦੀਆਂ ਨੇ ਵੀ ਆਈ ਨਹੀਂ ਹਨ ਉਹ ਤਾਂ ਮੁੜ ਕੇ, ਇਹੋ ਜਿਹਾ ਕਿੱਥੇ ਲੰਘ ਗਏ। ਉਹਨਾਂ ਦੇ ਵਿੱਚ ਵੀ ਸ਼ਕਤੀ ਸੀ, ਉਹਨਾਂ ਨੇ ਆਪਦੇ ਪਰ ਲਾਏ, ਘੁੰਮ ਕੇ ਉਹ ਵੀ ਆ ਗਈਆਂ ਉੱਡ ਕੇ, ਸਾਰੇ ਦੇਖ ਦੂਖ ਕੇ ਕਿਤੇ ਨਾ ਦਿਸੇ, ਮੁੜ ਗਈਆਂ। ਹੁਣ ਜਾ ਕੇ ਉਦਾਸ ਪਰੇਸ਼ਾਨ ਹੋਈਆਂ ਬੈਠੀਆਂ ਨੇ ਤਿੰਨੇ। ਫੇਰ ਨਾਰਦ ਫੇਰ ਆ ਗਿਆ। ਉਹ ਜਮਾਂ ਹੀ ਨਹੀਂ ਕੋਈ ਗੱਲ ਕਰਦੀਆਂ, ਪੂਰੀਆਂ ਰੋਣ ਹੱਕੀਆਂ ਹੋਈਆਂ ਬੈਠੀਆਂ ਨੇ। ਨਾਰਦ ਆ ਕੇ ਕਹਿਣ ਲੱਗਿਆ, ਕੋਲੇ ਵਗ ਗਿਆ ਜਾ ਕੇ, ਕਹਿੰਦਾ, ਕਿਉਂ, ਉਹਦੇ ਤਾਂ ਬੜੀਆਂ ਮਸਤੀਆਂ ਬੈਠੀਆਂ ਤੀਆਂ, ਅੱਜ ਕੀ ਹੋ ਗਿਆ? ਕਹਿੰਦਾ, ਅੱਜ ਰੋਣ ਵਾਲੀਆਂ ਹੋਈਆਂ ਬੈਠੀਆਂ, ਅੱਜ ਕੀ ਹੋ ਗਿਆ ਤੁਹਾਨੂੰ ਤਿੰਨਾਂ ਨੂੰ? ਉਹ ਕਹਿੰਦੀਆਂ, ਤੂੰ ਵਗ ਜਾ, ਤੇਰੇ ਪੰਗੇ ਛੇੜੇ ਹੋਏ ਨੇ, ਤੂੰ ਪੰਗਾ ਪਾ ਗਿਆ, ਉਹ ਹੋ ਗਿਆ ਸਾਨੂੰ। ਕਹਿੰਦਾ, ਮੈਂ ਕੀ ਪੰਗਾ ਪਾ ਗਿਆ? ਕਹਿੰਦੀਆਂ, ਤੈਂ ਕਿਹਾ ਨਹੀਂ ਤੀ ਉਦੋਂ ਵੀ ਉਹ ਸੋਹਣੀ ਐ, ਅਹਿਲਿਆ ਗੌਤਮ ਰਿਸ਼ੀ ਦੀ ਪਤਨੀ, ਅਕਲ ਵਾਲੀ ਐ, ਬਹੁਤ ਸਮਝਦਾਰ ਐ। ਕਹਿੰਦਾ, ਫਿਰ ਉਹ ਤਾਂ ਹੈਗੀ ਐ, ਮੈਂ ਤਾਂ ਹੁਣ ਵੀ ਕਹਿਣਾ। ਕਹਿੰਦੀ, ਸਾਡੇ ਪਤੀ ਉਹਦਾ ਹੀ ਪਤਾ ਕਰਨ ਗਏ ਤੇ ਮੁੜ ਕੇ ਨਹੀਂ ਆਏ। ਕਹਿੰਦੀ, ਅਸੀਂ ਸਾਰੇ ਭਾਲ ਆਈਆਂ, ਸਾਨੂੰ ਤਾਂ ਕਿਤੇ ਨਹੀਂ ਲੱਭੇ। ਉਹ ਹੱਸ ਕੇ ਕਹਿਣ ਲੱਗਿਆ ਨਾਰਦ, ਕਹਿੰਦਾ, ਗੌਤਮ ਰਿਸ਼ੀ ਦੇ ਘਰੇ ਗਈਆਂ ਤੀਆਂ? ਉਹ ਕਹਿੰਦੀਆਂ, ਨਾ, ਉੱਥੇ ਤਾਂ ਅਸੀਂ ਗਈਆਂ ਨਹੀਂ। ਕਹਿੰਦਾ, ਹੁਣ ਐਂ ਕਰੋ, ਕਹਿੰਦਾ, ਗੌਤਮ ਰਿਸ਼ੀ ਦੇ ਘਰੇ ਜਾਓ, ਜਾ ਕੇ ਕਹਿੰਦਾ ਮਾਤਾ ਬਾਰ ਖੋਲੂਗੀ ਤੁਹਾਨੂੰ, ਉਹਨੂੰ ਇਹ ਕਿਹੋ ਮਾਤਾ, ਅਸੀਂ ਤੇਰੀਆਂ ਨੂੰਹਾਂ। ਕਹਿੰਦਾ, ਜਾ ਕੇ ਚਰਨ ਛੋਹ ਲਿਓ ਉਹਦੇ ਮਾਤਾ ਦੇ ਤਿੰਨੇ ਜਣੀਆਂ। ਉਹਨੂੰ ਇਹ ਕਿਹੋ ਵੀ ਮਾਤਾ, ਅਸੀਂ ਤੇਰੀਆਂ ਨੂੰਹਾਂ, ਵੀ ਆਹ ਸਾਡੇ ਪਤੀ ਨੇ। ਵੀ ਉਹ ਤੁਹਾਨੂੰ ਕਹੂਗੀ ਵੀ ਜੇ ਤੁਹਾਡੇ ਪਤੀ ਨੇ ਤਾਂ ਲੈ ਜਾਓ ਆਪਦਿਆਂ ਨੂੰ। ਕਹਿੰਦਾ, ਉਵੇਂ ਨਾ ਚੱਕ ਕੇ ਤੁਰ ਪਿਓ ਕਿਤੇ ਉਹਨਾਂ ਨੂੰ। ਕਹਿੰਦਾ, ਫੇਰ ਐਂ ਕਹਿ ਦਿਓ ਵੀ ਮਾਤਾ, ਸਾਨੂੰ ਕੀ ਪਤਾ ਲੱਗਦਾ ਵੀ ਇਹ ਕੌਣ ਕਿਹਦਾ ਪਤੀ ਹੈ, ਵੀ ਇਹਨਾਂ ਨੂੰ ਪਹਿਲਾਂ ਵਰਗੇ ਬਣਾ ਦੇ। ਉਹ ਕਹਿੰਦੀ, ਅੱਛਾ, ਇਹੀ ਜਿਹੀ ਕੀ ਕਹਾਣੀ ਹੈ? ਕਹਿੰਦਾ, ਤੁਸੀਂ ਜਾਓ ਤਾਂ ਸਹੀ। ਚਲੋ ਭਾਈ, ਨਾਰਦ ਨੇ ਭੇਜਤੀਆਂ ਸਾਧ ਦੱਸ ਪੁੱਛ ਕੇ। ਆਈਆਂ, ਆ ਕੇ ਬਾਰ ਖੜਕਾਇਆ। ਅਹਿਲਿਆ ਮਾਤਾ ਨੇ ਬਾਰ ਖੋਲ੍ਹਿਆ। ਤਿੰਨਾਂ ਨੇ ਮੱਥਾ ਟੇਕਿਆ ਉਹਨੂੰ, ਉਹਦੇ ਪੈਰਾਂ ਨੂੰ ਹੱਥ ਲਾਇਆ। ਕਹਿਣ ਲੱਗੀਆਂ, ਮਾਤਾ, ਅਸੀਂ ਤੇਰੀਆਂ ਨੂੰਹਾਂ ਤਿੰਨੇ। ਉਹ ਕਹਿੰਦੀ, ਅੱਛਾ, ਠੀਕ ਹੈ। ਕਹਿੰਦੀ, ਇਹ ਸਾਡੇ ਪਤੀ ਨੇ। ਉਹ ਕਹਿੰਦੀ, ਲੈ ਜਾਓ ਫਿਰ ਆਪਦਿਆਂ ਨੂੰ ਚੱਕ ਕੇ, ਆ ਬੈਠੇ ਨੇ ਤਿੰਨੇ। ਉਹ ਕਹਿੰਦੀਆਂ, ਮਾਤਾ, ਹੁਣ ਇਹਨਾਂ ਦਾ ਸਾਨੂੰ ਕੀ ਪਤਾ ਲੱਗੇ ਵੀ ਕਿਹੜਾ ਪਤੀ ਕਿਹੜੀ ਦਾ, ਇਹ ਤਾਂ ਬੱਚੇ ਬਣਾਤੇ ਤੁਸੀਂ ਬਾਲਕ, ਵੀ ਇਹਨਾਂ ਨੂੰ ਪਹਿਲਾਂ ਵਰਗੇ ਬਣਾਓ, ਫਿਰ ਅਸੀਂ ਦੇਖ ਕੇ ਲਿਜਾਵਾਂਗੇ। ਉਹ ਕਹਿੰਦੀ, ਬਹਿ ਜਾਓ ਇੱਥੇ। ਉਹ ਭਾਈ ਫੇਰ ਗਈ ਆਪਦੇ ਪਤੀ ਲਵੇ, ਗੌਤਮ ਰਿਸ਼ੀ ਕੋਲ ਜਾ ਕੇ ਫੇਰ ਲੱਤਾਂ ਘੁੱਟਣ ਲੱਗ ਗਈ। ਫੇਰ ਉਹਦੀ ਸਮਾਧੀ ਖੁੱਲ੍ਹੀ। ਉਹ ਕਹਿਣ ਲੱਗਿਆ, ਕਿਉਂ ਰਾਣੀ, ਤੈਨੂੰ ਹੁਣ ਕੀ ਚਾਹੀਦਾ ਦੇਵੀ? ਉਹ ਕਹਿੰਦੀ, ਮਹਾਰਾਜ, ਉਹ ਤਿੰਨੇ ਫੇਰ ਆ ਗਈਆਂ। ਕਹਿੰਦੀ, ਉਹ ਕਹਿੰਦੇ, ਕੌਣ ਆ ਗਈਆਂ ਤਿੰਨੇ? ਕਹਿੰਦੀਆਂ ਨੇ, ਅਸੀਂ ਤੇਰੀਆਂ ਨੂੰਹਾਂ। ਉਹ ਕਹਿੰਦਾ, ਹੁਣ ਕੀ ਚਾਹੁੰਦੀ ਐ ਫਿਰ? ਕਹਿੰਦੀ, ਉਹਨਾਂ ਨੂੰ ਪਹਿਲਾਂ ਵਰਗੀ ਬਣਾ ਦਿਓ। ਕਹਿੰਦਾ, ਲਿਆ ਪਾਣੀ ਦੀ ਗੜਬੀ। ਭਾਈ ਫੇਰ ਉਹਨੇ ਪਾਣੀ ਦੀ ਗੜਬੀ ਲਿਆਂਦੀ, ਰਿਸ਼ੀ ਨੇ ਹੇਠਾਂ ਬੱਠਲ ਧਰ ਕੇ ਉਹਦੇ 'ਚ ਆਪਦੇ ਪੈਰ ਤੇ ਗੋਡਿਆਂ ਤੱਕ ਲੱਤਾਂ ਧੋ ਲੀਆਂ। ਕਹਿੰਦਾ, ਜਾ ਮਾਰ ਦੇ ਛਿੱਟੇ ਉਹਨਾਂ ਤੇ। ਹੁਣ ਉਹਨੇ ਉਹ ਪਾਣੀ ਲਿਆ ਕੇ ਮਾਤਾ ਅਹਿਲਿਆ ਨੇ ਤਿੰਨਾਂ ਦੇ ਉੱਤੇ ਛਿੱਟੇ ਮਾਰੇ ਚੰਗੇ। ਭਾਈ ਉਹ ਤਾਂ ਉਹੀ ਬਣ ਗਏ ਜਿਹੇ ਜਿਹੇ ਪਹਿਲਾਂ ਸੀਗੇ, ਆਏ ਸੀ ਜਦੋਂ। ਤਾਂ ਝਾਕਦੇ ਨੇ ਆਲੇ ਦੁਆਲੇ, ਉਹਨਾਂ ਨੂੰ ਕਹਿਣ ਲੱਗਿਆ ਆਪਦੀਆਂ ਪਤਨੀਆਂ ਨੂੰ ਵੀ ਤੁਸੀਂ ਕਦ ਆਈਆਂ ਹੋ? ਸਾਡੇ ਨਾਲ ਤਾਂ ਤੁਸੀਂ ਆਈਆਂ ਨਹੀਂ। ਉਹ ਕਹਿੰਦੀਆਂ, ਮਹਾਰਾਜ, ਅਸੀਂ ਤੁਹਾਨੂੰ ਭਾਲਦੇ ਭਾਲਦੇ ਆ ਗਏ।
ਤਾਂ ਕਹਿੰਦੀ, ਮਹਾਰਾਜ, ਇਹ ਸਾਰੇ ਪੰਗੇ ਨਾਰਦ ਛੇੜ ਕੇ ਗਿਆ ਹੈ। ਉਹਨਾਂ ਨੂੰ ਦੱਸਣ ਲੱਗ ਗਈਆਂ। ਤਾਂ ਸਾਰਿਆਂ ਨੇ ਭਾਈ ਮਾਤਾ ਦੇ, ਅਹਿਲਿਆ ਦੇ ਚਰਨੀਂ ਹੱਥ ਲਾਏ। ਫੇਰ ਉਹ ਆਪੋ ਆਪਦੀਆਂ ਪਤਨੀਆਂ ਦੇ ਨਾਲ ਗਏ। ਕਈ ਵਾਰੀ ਇਹੋ ਜਿਹੇ ਮਖੌਲ ਵੀ ਬੰਦਾ ਹਰੇਕ ਸੋਚਦਾ ਵੀ ਪਤਾ ਨਹੀਂ ਮੈਨੂੰ ਹੀ ਅਕਲ ਹੈ, ਮੈਂ ਹੀ ਵੱਡਾ, ਮੈਂ ਹੀ ਸੋਹਣਾ, ਸਾਰੀ ਜਾਣਕਾਰੀ ਉਹ ਮੇਰੇ ਕੋਲ ਹੈ, ਪਰ ਐ ਨਹੀਂ ਹੁੰਦਾ, ਦੁਨੀਆ ਤਾਂ ਧਾਕ ਤੋਂ ਧਾਕ ਪਈ ਹੈ। ਉਹ ਤਾਂ ਫੇਰ ਦੇਵੀ ਦੇਵਤੇ ਸੀ। ਸੋ ਇੰਨੀ ਕੁ ਮੇਰੀ ਬਾਤ ਹੈ ਜੀ। ਧੰਨਵਾਦ।